ਕੋਟਲੀ ਤੋਂ ਆਗ ਆਈ ਹੈ ਨੇਰੀ ਵਿੱਚ ਤੇ ਇੱਥੇ ਸਾਡੇ ਕੁਲਾਂ ਦੇ ਵਿੱਚੋਂ ਦੀ ਲੰਘ ਗਈ ਹੈ ਸਾਡੀਆਂ ਜਾਣੇ 25 ਮਹੀਆਂ ਜੜੀਆਂ ਨਾ ਉਹ ਜਲ ਚੁਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ 20 15 ਮਹੀਆਂ ਇੱਕ ਘਰ ਦੀਆਂ ਜਲ ਚੁਕੀਆਂ ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁਕੀਆਂ ਹੋਰ ਕੋਈ ਟਰੈਕਟਰ ਵਗੈਰਾ ਕਿਉਂ ਹੋ ਗਿਆ ਇੱਕ ਟੈਗਟਰ ਵੀ ਜਲ ਗਿਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁਕਾ ਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪੈੜੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲਾ ਕੇ ਲੈ ਗਏ ਇਹ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਕਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਅਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਾਟਾ ਨਾਰਤ ਗਈ ਹੈ ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਆਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆਂ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆਂ ਭਾਜੀ ठीक बच्चे लेके निकली है बच्चे सुते ही बावा तो खिंच के बच्चे खड़े हैं बच्चे महा बचाया कोई कुछ नहीं किया सबको सड़ किया जो सादा मंजी मुंजी जो भांडा ठीकर मज्जा जो कुछ भी है ये सड़ गई बंदे इतने नहीं मर गोगी इतने चल गई ਕੋਈ ਨਹੀਂ ਮੇਡਿਆ ਟਿਕਟਾ ਰਹੀ ਮੱਝਾਂ ਕੁਝ ਨਹੀਂ ਬਚਿਆ ਸੋਨਾ ਗਹਿਣਾ ਜੋ ਪੇਹੇ ਪੁਹੇ ਸਰਕਾਰ ਆਈ ਦੇ ਨੰਨ ਚ ਮਰਾਦੀ ਵੀ ਕੋਈ ਨਹੀਂ ਗੱਡੀ ਉਦੋਂ ਪਹੁੰਚੀ ਜਦੋਂ ਆਪ ਸਰਦੂ ਗਿਆ ਹੀ ਸਭ ਕੁਝ ਕੋਈ ਮਦਦ ਮੰਗਣੀ ਸਾਨੂੰ ਜੋ ਕੁਝ ਵੀ ਹੈ ਸਾਡਾ ਦਲੇ ਸਾਡਾ ਮਾਂ ਉਹ ਸਾਬ ਹੋਣਾ ਚਾਹੀਦਾ ਇਹ ਰਾਤ ਸਾਡਾ ਮਾਮਾ ਪੂਰਾ ਗਿਆ ਇਕੱਲੇ ਹੀ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਹੀ ਇਹਨਾਂ ਨੇ ਵਿਚ ਵਿਚ ਕੱਢੇ ਮੱਝਾਂ ਵਧੀਆਂ ਪੈਂਟ ਦੇ ਨੇ ਹੋਰੀਆਂ ਬਾਕੀ ਮੱਝਾਂ ਕੋ 20 25 ਸੜ ਗੀਆਂ ਆ ਕੁਈ ਬੱਕਰੀਆਂ ਸੜ ਗਈਆਂ ਘਰ ਵੀ ਸਾਰਾ ਸੜ ਗਿਆ ਤਵਾਈ ਪੁੱਟੀ ਗਈ ਸਾਰੇ ਆ ਮੇਕਨੂ ਕੱਖ ਨਹੀਂ ਦੇ ਰਿਆ ਸਭ ਕੁਝ ਸੜ ਗਿਆ ਤਵਾਈ ਪੁੱਟੀ ਗਈ ਸਾਰੀ ਘਰ ਦੀ ਕੋਈ ਹੋਰ ਕੀ ਜਿਹੜੀ ਇੱਕ ਕੋ ਟਰੈਕਟਰ ਵਗੈਰਾ ਹੋਰ ਕੀ ਜਿਹੜੀ ਇੱਕ ਰਹੀ ਨਵਾਲਿਆਂ ਦਾ ਆਇਆ ਉਹ ਵੀ ਸੜ ਗਿਆ ਤੇ ਨੂੰ ਬੱਕਰੀਆਂ ਬੱਕਰੀਆਂ ਚ ਪੈਸੇ ਹੀ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਵਿੱਚ ਉਹ ਵੀ ਸੜ ਗਈ ਤੋਂ ਆਈ ਅੱਗ ਲੱਗੀ ਆਈਦਾ ਕੋਈ ਨਹੀਂ ਆਏ ਆਹੀ ਮੌਕਾ ਵੇਖੇਗੇ ਜੀ ਕੀ ਮੰੰਕੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਮੰੰਕੀ ਕਰਦੇ ਆ ਅਸੀਂ ਮੰਗ ਇਹੋ ਮੰਗਦੇ ਆ ਵੀ ਦੂਸਰਾਂ ਨੂੰ ਆਣ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਕੱਲ ਨਾ ਵੀਰ ਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮਮੰਥਾਣੀ ਤੱਕ ਕੇ ਬਹੁਤ ਤੇਜ਼ ਆ ਵਾਣਾ ਇੱਥੇ ਸਾਡੇ ਰਾਏ ਚੱਕ ਪੇਟ ਮਹਿਰ ਗੁਜਰ ਨੇਰਾ ਹੀ ਨ ਮਹਿਰਾਂ ਦਾ ਬਹੁਤ ਜ਼ਿਆਦਾ ਵੀਰਾਂ ਦਾ ਨੁਕਸਾਨ ਹੋਇਆ ਇਹ ਮੌਕੇ ਦੇ ਕੱਲ ਰਾਤ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਹੀ ਨਹੀਂ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾਂ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਹੀ ਕਿ ਪਰਾਲੀ ਦੀ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੋਨਿਆਂ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਯਾਨੀ ਕਿ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਡੰਗਰ ਤੱਕ ਸੜ ਗਈ ਆ ਕ੍ਰਾਂਤ ਤੱਕ ਸੜ ਗਈ ਇਹਦਾ ਨਾਮ ਉਹ ਸੜ ਗਿਆ ਬਹੁਤ ਜਿਆਦਾ ਓਖਾ ਹੋ ਗਿਆ ਸਾਰੇ ਲਖਨਵਾਸੀ ਆਏ ਮਦਦ ਕਰਨ ਪਰ ਅੱਗੇ ਯੂਰਨੀ ਚੱਲਿਆ ਗਿਆ ਕਿ ਇਦਾਂ ਵੀ ਤਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਇਨਸਾਨ ਹੋ ਗਿਆ ਜੁਰ ਤਖਤਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਜਦੋਂ ਜਦੋਂ ਇਹ ਮਜੂਜ਼ੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਇਆ ਕਦੀ ਫੋਨ ਵਿਅਸਤ ਆਉਂਦਾ ਕਦੀ ਕੋਸ਼ ਆਉਂਦਾ ਹੀ ਕਦੀ ਨਹੀਂ ਆ ਗਈ ਉੱਥੇ ਕਦੀ ਕੋਸ਼ ਕਹਿੰਦੇ ਸੀ ਬੜਿਆਂ ਨੂੰ ਫੋਨ ਲਾਇਆ ਜੀ ਸਾਰਿਆਂ ਨੂੰ ਲਾਇਆ ਇੱਥੇ ਜਿੰਨੇ ਵੀ ਲੋਕ ਇਥੇ ਆਪਣੇ ਨੌਜਵਾਨ ਜੰਗ ਜਨ ਦੇਸ਼ ਸਾਰਿਆਂ ਨੇ ਫੋਨ ਲਾਇਆ ਕਿਸੇ ਨੇ ਕੋਈ ਰਿਸਪੌਂਸ ਦਿੱਤਾ ਗੋ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣ ਨੂੰ ਭਾਗ ਦੇ ਤੋ ਅਧਿਕਾਰੀ ਪਹੁੰਚੇ ਹੋਂ ਤੁਹਾਡੇ ਕੋਲ ਕੋਈ ਨਹੀਂ ਪਹੁੰਚਾ ਜੀ ਅਜੇ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇਥੋਂ ਅੱਧੀ ਰਾਤ ਨੂੰ ਗਏ ਆ ਕੋਈ 1.5 2 ਵਜੇ ਕੋਈ ਨਹੀਂ ਆਇਆ ਸਵੇਰ ਦੇ ਵੀ ਇੱਥੇ ਹੀ ਕੋਈ ਨਹੀਂ ਆਇਆ ਇਹਨਾਂ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਸੋ ਇਹ ਮਾਤਰ ਸਾਥੀ ਆਪਣਾ ਗਰਜਗਾਰ ਚਲਾਉਂਦੇ ਹੀ ਗਾ ਦੋਦੇ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਰੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾਣੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਉਹਨਾਂ ਦਾ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉਜੜ ਜੇ ਪਤਾ ਉਹਨੂੰ ਨਾ ਜਿਹਦਾ ਬੀਤਣ ਦੀ ਪਤਾ ਉਹਨੂੰ ਦਾ ਸੋ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋ ਆਗੇ ਸਿਰ ਤੋਂ ਤੁਨ ਜੋ ਗੱਗੂ ਸਿੰਘ ਦੱਸਿਆ ਕਿ ਇਥੋਂ ਦਾ ਇਧਰੋਂ ਮਮਰਾਂ ਨੂੰ ਅੱਗ ਆਈ ਐ ਬਹੁਤ ਸਪੀ ਇਨਾ ਵਿਚਾਰਾਂ ਦਾ ਇਨਾ ਨੁਕਸਾਨ ਹੋਇਆ ਕਿ ਬੇਹੱਦ ਇਹਨਾਂ ਨੇ ਆਪਣੇ ਸਾਰੇ ਜਿੰਨੇ ਨਾਮ ਜਾਣਾ ਕੱਗੂ ਜੀ ਹੋ ਗਏ ਹੁਣ ਰਾਜ ਚੱਕ ਦੇ ਜਿੰਨੇ ਵੀਰਾਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਹਨਾਂ ਵਿਚਾਰਾਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਨਾ ਹੋ ਚੁੱਕਾ ਕਿ ਇਹ ਵਿਚਾਰੇ ਸਾਰੀ ਉਮਰ ਉਠ ਨਹੀਂ ਸਕਦੇ ਇਹਨਾਂ ਦੇ ਬੇਟੀਆਂ ਦਾ ਵਿਆਹ ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਹੀ ਉਹ ਵੀ ਸਰਗੇ ਸਵਾ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਹਨਾਂ ਇਨਾ ਨੁਕਸਾਨ ਹੋਇਆ ਕਿ ਆਪਾਂ ਬੇ ਲਿਮਟ ਆਪਾਂ ਪ੍ਰਸ਼ਾਸਨ ਅਕਿ ਇਹੋ ਮੰਗ ਕਰਦੇ ਆ ਕਿ ਇਹਨਾਂ ਵਿਚਾਰਾਂ ਦਾ ਕੋਈ ਨਾ ਕੋ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਂਦੇ ਆ ਰਾਏ ਚੱਕ ਹੋ ਗਿਆ ਚੈਨਲ ਹੋ ਗਿਆ ਮੰਮਣੀ